ਨੀ ਲੈ ਫੜ ਖਾ ਲੱਡੂ, ਤਕੜੀ ਹੋ, ਫਿਰ ਗਿੱਧੇ 'ਚ ਵੀ ਨੱਚਣਾ ਹੋਊ।
ਹੋਰ ਭੈਣੇ, ਉਹ ਵੀ ਤਾਂ ਕਰਨਾ ਹੀ ਹੈ। ਹੈ ਪੁੱਤ।
ਤਾਈ ਨੀ ਆਉਣੀ ਆ, ਨੀ ਬਹਿਣ ਵੀ ਨਹੀਂ ਦਿੰਦੀਆਂ, ਭੋਰਾ ਸਿਰ ਮੁੰਨੀਆਂ ਨਾ ਹੁਣ ਤਾਂ ਆਉਣੀ ਆ।
ਦਾਦੀ, ਇਹ ਵੀ ਅ, ਗਿੱਧਾ ਨੱਚ ਲੈਂਦੇ ਆ?
ਹਾਂ। ਨਹੀਂ, ਇਹ ਤਾਂ ਬਾਹਲਾ ਖਰੂਦ ਕਰਦੀ ਸੀ ਜਵਾਨੀ ਵੇਲੇ। ਐਸੀ ਜਾਗੋ ਕੱਢੀ ਵੀ ਸਾਰਾ ਪਿੰਡ ਕੋਠਿਆਂ ਤੇ ਚਾੜਤਾ। ਲੋਕੀ ਕਹਿਣ ਨਾਨਕਾ ਮੇਲ ਕਾਹਦਾ ਆਇਆ, ਪਿੰਡ 'ਚ ਭੁਚਾਲ ਹੀ ਆ ਗਿਆ।
ਸੁਣੋ ਵੇ ਪਿੰਡ ਦੇ ਪੈਂਚੋ ਵੇ ਸਰਪੰਚੋ ਲੰਬੜਦਾਰੋ ਵੇ, ਮੇਲ ਆਇਆ ਚੰਦ ਸਿਉਂ ਦੇ, ਤੁਸੀਂ ਬਚ ਕੇ ਪਰਾਂ ਦੀ ਲੰਘ ਜਾਇਓ ਵੇ, ਵੱਡੀ ਮਾਮੀ ਜੈਲਦਾਰਨੀ, ਕਿਤੇ ਮਾਮੀ ਦੇ ਨਾ ਹੱਥ ਆ ਜਾਇਓ ਵੇ, ਵੱਡੀ ਮਾਮੀ ਜੈਲਦਾਰ।